ਲਾਈਕ ਉਹ ਕਾਫੀ ਐਕਸਪੈਂਸਿਵ ਬੈਗ ਹੈ, ਮੈਂ ਦੁਬਈ ਤੋਂ ਲਿਆ ਸੀ, ਉਹ ਵੀ ਲੈ ਕੇ ਗਿਆ ਕਿ ਮੈਂ ਫੁਕਰੀ ਮਾਰਨੀ ਜਿੰਨਾ ਇਹਦਾ ਰਿਸ਼ਤਾ ਹੋਇਆ।
ਲਵਿਸ਼ ਉਹੀ ਹੈ ਅਭਿਸ਼ੇਕ ਜਿਹੜਾ ਕ੍ਰਿਕਟਰ ਹੈ, ਉਹਦੀ ਰੀਅਲ ਸਿਸਟਰ ਦਾ ਜੀ?
ਹਾਂਜੀ। ਹਾਂਜੀ।
ਉਹਦਾ ਹਸਬੈਂਡ, ਮਤਲਬ ਕਿ ਫਿਓਂਸੇ?
ਹਾਂਜੀ, ਫਿਓਂਸੇ।
ਠੀਕ ਹੈ, ਅੱਛਾ।
ਹਾਂਜੀ।
ਲਗਜ਼ੋਟਿਕ ਜੋ ਲਾਈਫ ਚਾਹੁੰਦਾ ਸੀ, ਤੁਸੀਂ ਉਹ ਮਨਾ ਕੀਤਾ, ਜੋ ਵੀ ਕਰ ਰਿਹਾ, ਉਹਦੇ ਕਰਕੇ conflict ਹੈ ਸਾਰਾ।
That's it, sir. Sir, 100% ਸਰ, ਜੇ ਕੋਈ ਹੋਰ ਗੱਲ ਹੁੰਦੀ, ਹੁਣ ਤੱਕ ਦਰਖਾਸਤ ਕੁਛ ਤਾਂ ਦੱਸਦਾ ਪੁਲਿਸ ਨੂੰ।
ਅੱਛਾ, ਪਹਿਲਾਂ ਜਦੋਂ ਲਵਿਸ਼ ਤੁਹਾਡੇ ਕੋਲ ਗੱਡੀਆਂ ਲੈ ਕੇ ਜਾਂਦਾ ਸੀ, ਕੋਈ ਰੈਂਟ ਦਿੰਦਾ ਸੀਗਾ ਜਾਂ ਉਹਦੇ ਭਾਈਚਾਰੇ ਦੇ ਐਜ਼ ਏ ਫਰੈਂਡ ਲੈ ਜਾਂਦਾ ਸੀ?
ਨੋ ਸਰ, ਐਜ਼ ਏ ਦੋਸਤ ਸਰ। ਹਾਂਜੀ, ਯਾ ਸਾਡਾ।
ਤੇ ਹੁਣ ਤੁਸੀਂ ਉਹਨੂੰ ਮਨਾ ਕਿੰਨੀ ਦੇਰ ਤੋਂ ਕਰਦੇ ਆ ਰਹੇ ਸੀ ਕਿ ਮੇਰੇ ਕੋਲ ਗੱਡੀਆਂ ਨਹੀਂ ਹੈਗੀਆਂ, ਮੈਂ ਕੰਮ ਨਹੀਂ ਕਰਦਾ?
4-5 ਮਹੀਨੇ ਹੋ ਗਏ ਸਰ।
ਤੇ ਉਹਦਾ ਕਨਫਲਿਕਟ ਰੱਖ ਰਿਹਾ ਸੀਗਾ, ਸਕਫਲ ਦਾ ਕਾਰਨ ਇਹੀ ਹੈ।
ਤੇ ਉਹ ਗੁੱਸਾ ਕਰਦਾ ਕਿ ਤੂੰ ਮੈਨੂੰ ਮਨਾ ਕਰਦਾ, ਹੋਰਾਂ ਨੂੰ ਦੇਈ ਜਾਂਦਾ, ਮੇਰੀ ਬੇਇੱਜ਼ਤੀ ਕਰਦਾ, ਘਾਟਾ ਕਰਦਾ, ਇਹ ਉਹ ਜੋ।
ਕ੍ਰਿਕਟਰ Abhisekh Sharma ਦੇ ਜੀਜੇ ਤੇ ਮੁੰਡੇ ਦੇ ਵੱਲੋਂ ਕੁੱਟਮਾਰ ਦੇ ਵੱਡੇ ਇਲਜ਼ਾਮ ਲਗਾ ਦਿੱਤੇ ਗਏ ਨੇ। ਦਰਅਸਲ ਨੌਜਵਾਨ ਨੇ ਪ੍ਰੈਸ ਕਾਨਫਰੰਸ ਕਰਕੇ ਵੱਡਾ ਖੁਲਾਸਾ ਕੀਤਾ ਹੈ। ਤਾਂ ਪੰਜਾਬ ਦੇ ਜਲੰਧਰ ਦੇ ਵਿੱਚ ਕਸਬਾ ਗੁਰਾਇਆ ਦੇ ਇੱਕ ਵਿਅਕਤੀ ਦੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਦੇ ਮਾਮਲੇ ਦੇ ਵਿੱਚ ਨਵਾਂ ਮੋੜ ਸਾਹਮਣੇ ਆ ਚੁੱਕਿਆ ਹੈ। ਗੁਰਾਇਆ ਥਾਣੇ ਦੀ ਪੁਲਿਸ ਨੇ ਜਿੰਮੀ, ਪ੍ਰਭ ਤੇ ਗੁਰਪਾਲ ਉਰਫ ਪਾਲਾ ਦੇ ਖਿਲਾਫ FIR ਦਰਜ ਕੀਤੀ ਹੈ ਤੇ ਪੀੜਤ ਸਤਿੰਦਰ ਸਿੰਘ, ਜਿਸ ਦਾ ਇਹ ਕਹਿਣਾ ਹੈ ਕਿ ਉਸ ਤੇ ਲਵਿਸ਼ ਓਬਰੋਏ ਨੇ ਹਮਲਾ ਕਰਵਾਇਆ, ਪਰ ਪੁਲਿਸ ਨੇ ਅਜੇ ਤੱਕ ਲਵਿਸ਼, ਜੋ ਕਿ ਕ੍ਰਿਕਟਰ Abhisekh Sharma ਦਾ ਜੀਜਾ ਹੈ, ਉਸ ਤੇ ਕੋਈ ਕਾਰਵਾਈ ਨਹੀਂ ਕੀਤੀ, ਉਸ ਤੇ ਮਾਮਲਾ ਦਰਜ ਨਹੀਂ ਕੀਤਾ ਗਿਆ। ਤਾਂ ਸਤਿੰਦਰ ਦਾ ਇਹ ਕਹਿਣਾ ਹੈ ਕਿ ਸਭ ਤੋਂ ਪਹਿਲਾਂ ਲੁਧਿਆਣਾ ਦੇ ਵਿੱਚ ਲਵਿਸ਼ ਤੇ ਉਸ ਦੇ ਸਾਥੀਆਂ ਨੇ ਉਸ ਤੇ ਹਮਲਾ ਕੀਤਾ। ਦਰਅਸਲ ਉਸ ਦੌਰਾਨ ਉਹ ਪਲਕ ਰੈਸਟੋਰੈਂਟ ਦੇ ਵਿੱਚ ਖਾਣਾ ਖਾਣ ਦੇ ਲਈ ਗਏ ਸਨ ਤੇ ਇਸੇ ਦੌਰਾਨ ਲਵਿਸ਼ ਨੇ ਖੁਦ ਦੋਸਤਾਂ ਦੇ ਨਾਲ ਰਲ ਕੇ ਉਸ ਤੇ ਹਮਲਾ ਕੀਤਾ, ਉਸ ਦੀ ਵੀਡੀਓ ਬਣਾਈ ਹੈ ਤੇ ਕਾਫੀ ਵਾਇਰਲ ਕੀਤੀ ਹੈ। ਤਾਂ ਇਸ ਮਾਮਲੇ ਦੇ ਵਿੱਚ ਹੁਣ ਪੀੜਤ ਨੌਜਵਾਨ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵੱਡੇ ਖੁਲਾਸੇ ਕੀਤੇ ਗਏ ਹੈ ਤੇ ਇਨਸਾਫ ਦੀ ਮੰਗ ਕੀਤੀ ਗਈ ਹੈ।
ਮੇਰਾ ਫਰੈਂਡ ਲਵਿਸ਼ ਓਬਰਾਏ, ਜੋ ਲੁਧਿਆਣੇ ਦਾ ਰਹਿਣ ਵਾਲਾ ਹੈ, ਪਹਿਲਾਂ ਉਹਨੇ ਮੇਰੇ ਨਾਲ ਡਿਨਰ ਕੀਤਾ, ਫਿਰ ਕਾਫੀ ਪੀਤੀ, ਫਿਰ ਉਸ ਤੋਂ ਬਾਅਦ ਮੈਨੂੰ ਕਹਿੰਦਾ ਮੇਰੀ ਗੱਲ ਸੁਣ। ਫਿਰ ਉਹਨੇ ਸਰ ਮੈਨੂੰ ਬਹੁਤ ਮਾਰਿਆ, ਤਾਂ ਮੇਰੀ video all over world viral ਕੀਤੀ Instagram, Snapchat and WhatsApp ਤੇ। ਉਸ ਤੋਂ ਬਾਅਦ ਸਰ ਮੈਨੂੰ ਅਨਨੋਨ ਨੰਬਰਾਂ ਤੋਂ ਧਮਕੀਆਂ ਦਿੱਤੀਆਂ, ਜੋ ਕਿ ਮੈਂ ਪੁਲਿਸ ਸਟੇਸ਼ਨ ਦੇ ਵਿੱਚ ਦਿੱਤਾ ਹੋਇਆ ਉਹਨਾਂ ਦੇ ਸਕਰੀਨਸ਼ਾਟ ਲੈ ਕੇ। ਸੋ ਮੈਨੂੰ ਹਜੇ ਤੱਕ ਲੁਧਿਆਣੇ ਤੋਂ ਕੋਈ ਇਨਸਾਫ ਨਹੀਂ ਮਿਲਿਆ। ਉਸ ਤੋਂ ਬਾਅਦ 7 ਮਈ ਮੈਂ ਕਚਹਿਰੀਆਂ ਵਿੱਚ ਦਰਖਾਸਤ ਲਿਖਾਉਂਦਾ ਸੀਗਾ, ਤੇ ਜਿੰਮੀ ਭੁੱਲਾ ਰਾਈ ਨਾਮ ਦਾ ਫਗਵਾੜੇ ਦੇ ਕੋਲ ਰਹਿਣ ਵਾਲਾ ਬੰਦਾ, ਉਹਨੇ ਮੈਨੂੰ ਧਮਕੀ ਦਿੱਤੀ, ਜੇ ਤੂੰ ਲਵਿਸ਼ ਓਬਰਾਏ ਦੀ ਦਰਖਾਸਤ ਵਾਪਸ ਨਾ ਲਈ ਤਾਂ ਤੈਨੂੰ ਤਾਂ ਤੇਰੀ ਫੈਮਿਲੀ ਨੂੰ ਮਾਰ ਦਿੱਤਾ ਜਾਊਗਾ। ਉਹਨੇ 6 ਅਪ੍ਰੈਲ ਰਾਤ ਨੂੰ 7:30 8 ਵਜੇ ਮੇਰੀ ਗੱਡੀ ਤੇ ਗੋਲੀਆਂ ਚਲਾਈਆਂ। ਉਹ ਵੀ ਮੈਂ ਦਰਖਾਸਤ ਦਿੱਤੀ ਫਗਵਾੜੇ, ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। 7 ਅਪ੍ਰੈਲ ਨੂੰ ਉਹਨੇ ਮੈਨੂੰ ਕਚਹਿਰੀਆਂ 'ਚ ਕੁੱਟਿਆ। ਉਹ ਵੀਡੀਓ ਆਲ ਓਵਰ ਵਰਲਡ ਉਹਨੇ ਵੀ ਪਾਤੀ Instagram, Snap ਤੇ WhatsApp ਤੇ। ਤਾਂ ਉਹ ਵੀਡੀਓਜ਼ ਦੇ ਵਿੱਚ ਉਹਦੇ ਨਾਲ ਦਾ ਬੰਦਾ ਵੀ ਵੀਡੀਓ ਵਿੱਚ ਆ ਰਿਹਾ ਜਿਹੜਾ ਵੀਡੀਓ ਬਣਾ ਰਿਹਾ। ਤਾਂ ਮੇਰੇ ਹੈਡ ਇੰਜਰੀਜ਼ ਆ ਮੇਰੇ, I have 171 stitches on my head. So ਮੇਰੇ ਹਜੇ ਵੀ ਤਿੰਨ ਕਲੌਟ ਨੇ, ਪੰਜ ਰਿਕਵਰ ਹੋਏ, ਜੋ ਕਿ ਮੇਰਾ 2024 ਵਿੱਚ ਐਕਸੀਡੈਂਟ ਹੋਇਆ ਸੀ ਤਾਂ ਮੈਂ ਇਕੱਲਾ ਹੀ ਬਚਿਆ ਸੀ। ਸੋ ਸਰ ਮੈਨੂੰ ਇਨਸਾਫ ਨਹੀਂ ਮਿਲਿਆ ਕੋਈ ਵੀ। ਮੈਂ ਬਹੁਤ 15-20 ਦਿਨ ਗਿਆ ਤਾਂ ਮੈਡਮ ਨੇ, ਮਧੂਬਾਲਾ ਮੈਮ ਨੇ, SHO, ਉਹ ਤਾਂ ਵਧੀਆ ਟਰੀਟ ਕੀਤਾ, ਬਟ ਮੈਨੂੰ ਨੰਬਰ ਹੀ ਬਲੌਕ ਕਰਤਾ ਮੈਡਮ ਨੇ ਐਂਡ ਆਫ ਦਾ ਡੇ ਵੀ ਕਿਸੇ ਨੇ ਕੋਈ ਗੱਲ ਨਹੀਂ ਸੁਣੀ।
ਇਹ ਲੜਾਈ ਕਿਸ ਕਾਰਨ ਹੋਈ ਸੀ?
ਸਰ, ਮੈਨੂੰ ਪਤਾ ਨਹੀਂ, ਮੈਂ ਨਾ ਖਾਣਾ ਖਾ ਰਿਹਾ ਸੀਗਾ, ਪਹਿਲਾਂ ਕਾਫੀ ਪੀਤੀ, ਫਿਰ ਮੇਰੇ ਬਾਡੀ ਦਾ ਪੁੱਛਣ ਲੱਗ ਪਿਆ, ਤੂੰ ਠੀਕ ਹੈ ਹੁਣ, ਤੇਰੀ ਇੰਜਰੀਜ਼ ਠੀਕ ਹੈ, ਰਿਕਵਰ ਕਰਦਾ ਪਿਆ? ਮੈਂ ਕਿਹਾ ਹਾਂ, ਬਸ ਮੈਡੀਸਨ ਚੱਲਦੀ ਆ, ਕਿ ਸ਼ਾਇਦ ਮੇਰਾ ਆਪਰੇਟ ਹੋਵੇ, ਇੱਕ ਕਲੌਟ ਰਿਕਵਰ ਨਹੀਂ ਹੋ ਰਿਹਾ। ਫਿਰ ਸਰ ਉਹਨੇ ਮੇਰੇ ਨਾਲ ਗੱਲਾਂ ਕਰਦੇ ਨੇ ਮੇਰੇ ਕੜਾ ਮਾਰਿਆ। ਵੀਡੀਓ ਸਰ ਘੱਟੋ ਘੱਟ 15-20 ਸੈਕਿੰਡ ਬਾਅਦ ਉਹਦੇ ਫਰੈਂਡਾਂ ਨੇ ਬਣਾਈ। ਪਹਿਲਾਂ ਮੈਨੂੰ ਉੱਦਾਂ ਇਕੱਲੇ ਨੇ ਕੁੱਟਿਆ ਕਾਫੀ, ਕਿਉਂਕਿ ਮੈਨੂੰ ਤਾਂ ਸਰ ਕੋਈ ਧੱਕਾ ਮਾਰੇ, ਮੈਂ ਅਨਸਟੇਬਲ ਹੋਣ ਨੂੰ ਅੱਧਾ ਮਿੰਟ ਲੱਗ ਜਾਂਦਾ ਸਰ। ਅੱਜ ਵੀ ਮੇਰੇ ਸਟਿਚਸ ਨੇ।
ਇਹ ਲੁਧਿਆਣੇ ਦੀ ਗੱਲ ਜਿਹੜੀ ਕਹਿ ਰਹੇ ਇਹ ਕਿਹੜੋਂ ਦੀ ਗੱਲ ਹੈ?
ਸਰ, ਇਹ ਲੁਧਿਆਣੇ ਦੀ ਗੱਲ, ਹਾਂਜੀ। ਸਰ, 23 ਦੀ।
23 ਮਈ?
ਅਪ੍ਰੈਲ।
ਅਪ੍ਰੈਲ ਦੀ।
ਹਾਂਜੀ ਸਰ, ਪਲੱਕ ਰੈਸਟੋਰੈਂਟ।
ਇਹ ਜਿਹੜਾ ਤੁਸੀਂ ਡਿਸੇਬਿਲਿਟੀ
ਹਾਂਜੀ ਸਰ, ਸਾਰਾ ਕੁਝ ਸਬਮਿਟ ਹੈ ਪੁਲਿਸ ਨੂੰ। ਸਰ, ਕਾਰਨ ਕੁਝ ਵੀ ਨਹੀਂ, ਮੇਰੀ ਸਨੈਪਚੈਟ ਦੇਖ ਕੇ ਆਇਆ, ਮੈਂ ਨਾ ਫੂਡ ਖਾਧਾ, ਕਾਫੀ ਪੀਤੀ, ਤਾਂ ਫਿਰ ਕਹਿੰਦਾ LovishOberai ਮੁੰਡਾ।
ਕੌਣ ਹੈ, ਕੌਣ ਉਹ?
ਲੁਧਿਆਣੇ ਦਾ ਸਰ, ਮੇਰਾ ਫਰੈਂਡ ਸੀਗਾ 5-6 ਸਾਲ ਪੁਰਾਣਾ। ਤਾਂ ਪਹਿਲਾਂ ਮੈਂ ਨਾ ਖਾਣਾ ਖਾਧਾ, ਜੇ ਕੋਈ
ਇਹਦੀ ਬੈਕਗ੍ਰਾਉਂਡ ਕੀ ਹੈ, ਫੈਮਿਲੀ ਬੈਕਗ੍ਰਾਉਂਡ?
ਇਹਦੇ ਤਾਇਆ ਜੀ ਕੋਈ ਕਾਉਂਸਲਰ ਨੇ, ਤਾਂ ਉਹਨਾਂ ਨੇ ਇੰਨਾ ਪ੍ਰੈਸ਼ਰ ਪਾਇਆ ਸਰ, ਤਾਂ ਇਹਨਾਂ ਨੇ ਪੁਲਿਸ ਕਾਰਵਾਈ ਹੋਣ ਹੀ ਨਹੀਂ ਦਿੱਤੀ। ਤਾਂ ਉੱਤੋਂ ਸਰ ਸਟੇਟਸ ਪਾ ਰਹੇ ਆ ਸਨੈਪਚੈਟ, ਇੰਸਟਾ ਤੇ।
ਨਹੀਂ, ਇੱਕ ਤੁਸੀਂ ਮੀਡੀਆ ਦੇ ਵਿੱਚ ਬਿਆਨ ਦੇ ਰਹੇ ਹੋ ਕਿ ਕ੍ਰਿਕਟਰ Abhisekh Sharma ਦਾ ਰਿਲੇਟਿਵ ਹੈ ਇਹ।
ਤੁਹਾਡਾ ਫਰੈਂਡ ਕਿੱਦਾਂ ਬਣਿਆ ਸਰ ਉਹ?
ਹਾਂਜੀ, ਉਹਨਾਂ ਦੀ ਭੈਣ ਦਾ ਰਿਸ਼ਤਾ ਹੋਇਆ ਕਹਿੰਦੇ ਉਹਨਾਂ ਦੇ ਨਾਲ, LovishOberai ਨਾਲ।
ਤੁਸੀਂ ਕਹਿ ਰਹੇ ਹੋ ਪੁਲਿਸ ਨੇ ਸਾਥ ਨਹੀਂ ਦਿੱਤਾ, ਤਾਂ ਤੁਸੀਂ FIR ਸਭ ਤੋਂ ਪਹਿਲਾਂ
ਸਰ, ਇਹ ਗੁਰਾਇਆਂ ਦੀ FIR ਹੈ ਸਰ। ਲੁਧਿਆਣੇ ਪੁਲਿਸ ਨੇ ਮੇਰਾ ਸਾਥ ਨਹੀਂ ਦਿੱਤਾ। ਮੈਂ ਉੱਥੇ 15-20 ਦਿਨ ਗਿਆ। End of the day Madhubala ma'am ਨੇ ਮੇਰਾ ਨੰਬਰ ਹੀ ਬਲੌਕ ਕਰਤਾ, ਭਾਵੇਂ ਤੁਸੀਂ ਹੁਣ ਵੀ ਚੈੱਕ ਕਰ ਸਕਦੇ ਹੋ।
ਜਿਹੜੀ ਇਹ ਗੁਰਾਇਆ ਦਾ ਮਾਮਲਾ ਕੀ ਸੀਗਾ?
ਇੱਕ ਮੇਰੀ ਗੱਲ ਸੁਣੋ।
ਸਰ, ਗੁਰਾਇਆ ਮੈਂ ਕਚਹਿਰੀਆਂ 'ਚ ਦਰਖਾਸਤ ਲਿਖਾ ਰਿਹਾ ਸੀ ਜਿੰਮੀ ਦੀ, ਉਹਨੇ ਮੇਰੇ ਮਾਰਿਆ ਸਰ।
ਇਹ ਕਿਸ ਚੀਜ਼ ਦੀ ਦਰਖਾਸਤ ਲਗਾ ਰਹੇ ਸੀ?
ਸਰ, ਦਰਖਾਸਤ 6 ਤਰੀਕ ਨੂੰ ਉਹਨੇ ਮੇਰੀ ਗੱਡੀ ਤੇ ਗੋਲੀਆਂ ਚਲਾਈਆਂ, ਗੱਡੀ ਭੰਨੀ ਦੀ ਵੀ ਵੀਡੀਓਜ਼, ਫੋਟੋ ਸਾਰਾ ਕੁਝ ਪੁਲਿਸ ਕੋਲ ਪਿਆ ਆ ਸਰ।
ਸੱਤੀ ਜੀ, ਇੱਕ ਮਿੰਟ ਯਾਰ, ਸਾਰੇ ਰੋਲਾ ਪਾਈ ਨਾ, ਸੀਕੁਐਂਸ 'ਚ ਗੱਲ ਕਰਨ ਦੋ ਉਹਨਾਂ ਨੂੰ।
ਉਹ ਕਹਿੰਦਾ
6 ਤਰੀਕ ਦਾ ਪਹਿਲਾਂ
ਸਰ
ਭਾਜੀ, ਇੱਕ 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 ਕਰਕੇ ਗੱਲ ਦੱਸੋ।
ਇੰਸੀਡੈਂਟ ਹੋਇਆ ਕਿ ਪਹਿਲਾਂ 23 ਦਾ ਹੋਇਆ?
ਪਹਿਲਾਂ ਤੁਹਾਡਾ ਐਕਸੀਡੈਂਟ ਹੋਇਆ, ਤੁਸੀਂ ਡਿਸੇਬਲ ਹੋ ਗਏ, ਫੇਰ ਤੁਹਾਨੂੰ ਲਵਿਸ਼ ਨੇ ਕੁੱਟਿਆ?
ਪਹਿਲਾਂ ਮੈਂ, ਹਾਂਜੀ। ਹਾਂਜੀ, ਇਹ ਲੁਧਿਆਣੇ ਪਲੱਕ ਰੈਸਟੋਰੈਂਟ ਦੇ ਬਾਹਰ।
ਕਿੱਥੇ?
ਤਾਂ ਸਿਕਿਉਰਿਟੀ ਗਾਰਡ ਜਿਹੜੇ ਗੱਡੀ ਪਾਰਕ ਲਵਾਉਂਦੇ ਹੁੰਦੇ, ਉਹਨਾਂ ਨੇ ਮੇਰੀ ਜਾਨ ਬਚਾਈ, 7-8 ਜਾਣਿਆਂ ਨੇ। ਤਾਂ ਉਹ ਵੀਡੀਓਜ਼ ਦੇ ਵਿੱਚ ਪੁਲਿਸ ਨੂੰ ਸਬਮਿਟ ਆ ਸਾਰਾ ਕੁਝ। ਫਿਰ ਸਰ ਉਸ ਤੋਂ ਬਾਅਦ ਉਹਦੇ ਇੱਕ ਫਰੈਂਡ ਨੇ ਮੈਨੂੰ ਲਿਖਿਆ ਮੈਸੇਜ WhatsApp, ਜੋ ਕਿ ਪੁਲਿਸ ਕੋਲ ਵੀ ਆ, ਕਿ ਜਿਹਦੇ ਕੋਲ ਮਰਜ਼ੀ ਚੱਲ ਜਾ, ਭਾਵੇਂ CP ਕੋਲ ਚੱਲ ਜਾ, ਭਾਵੇਂ ਸਾਰਾ ਕੁਝ ਪਿਆ, ਤਾਂ ਸਾਡਾ ਕੋਈ ਕੁਛ ਨਹੀਂ ਕਰ ਸਕਦਾ, ਸਾਡੇ ਇੱਦਾਂ ਦੇ ਲਿੰਕਸ ਨੇ। ਜੇ ਮੈਂ ਨਾਰਮਲ ਘਰ ਤੋਂ ਆ ਸਰ, ਜੇ ਮੈਨੂੰ ਨਹੀਂ ਕੋਈ ਜਾਣਦਾ ਤਾਂ ਮੇਰਾ ਵੀ ਉਨਾ ਹੀ ਲਾਅ ਤੇ ਹੱਕ ਹੈ ਜੀ। ਤਾਂ ਮੈਂ ਉਹਨਾਂ ਦੇ ਜਦੋਂ ਗਿਆ ਪੁਲਿਸ ਸਟੇਸ਼ਨ, ਮੇਰੀ ਕਿਸੇ ਨੇ ਗੱਲ ਨਹੀਂ ਸੁਣੀ ਸਰ। ਸਰ, ਪਹਿਲਾਂ ਲਵਿਸ਼ ਨੇ ਮਾਰਿਆ, ਫਿਰ ਲਵਿਸ਼ ਨੇ ਜਿੱਦੀ ਹੁਣਾਂ ਨੂੰ ਭੇਜਿਆ ਕਿ ਇਹਨੂੰ ਕੁੱਟੋ ਮਾਰੋ, ਕਿ ਉਹ ਕਿ ਦਰਖਾਸਤ ਵਾਪਸ ਲਵੇ ਲਵਿਸ਼ ਵਾਲੀ।
ਜਿੰਮੀ ਕੌਣ? ਜਿੰਮੀ।
ਸਰ, ਇਹ ਪਹਿਲਾਂ ਮੇਰੇ ਤੋਂ ਕਾਰਾਂ ਲੈ ਜਾਂਦਾ ਸੀ ਕਿ ਮੈਂ ਇੱਥੇ, ਹਾਂਜੀ, ਮੈਂ ਰੈਲੀ ਤੇ ਜਾਣਾ ਮੈਨੂੰ।
ਲਵਿਸ਼, ਅੱਛਾ।
ਨਹੀਂ, ਖਰੀਦ ਕੇ ਲੈ ਕੇ
ਇੱਕ ਮਿੰਟ, ਇੱਕ ਮਿੰਟ,
ਨਹੀਂ ਨਹੀਂ,
ਜਾਂਦਾ ਸੀ, ਕਿੱਦਾਂ ਲੈ ਕੇ ਜਾਂਦਾ
ਇੱਕ ਮਿੰਟ, ਇੱਕ ਮਿੰਟ ਭਾਜੀ।
ਇੱਕ ਮਿੰਟ ਅਭੀ।
ਹਾਂ ਹਾਂ।
ਐਜ਼ ਏ ਦੋਸਤ ਕਿ ਮੈਨੂੰ ਆਹ ਦੇ ਦੇ, GLS ਚਾਹੀਦੀ, ਰੇਂਜ ਰੋਵਰ ਐਸ ਕਲਾਸ ਚਾਹੀਦੀ। ਮੇਰੇ ਕੋਲ ਫੋਟੋਜ਼ ਹੈਗੀਆਂ, ਤਾਂ ਮੈਂ ਹਾਂਜੀ, ਮੇਰੇ ਕੋਲ ਹੁੰਦੀ ਆ ਸਰ।
ਤੁਸੀਂ ਲਗਜ਼ਰੀ ਕਾਰਾਂ ਦਾ ਕੰਮ ਕਰਦੇ ਹੋ? ਠੀਕ ਹੈ।
ਤਾਂ ਇਹਨੇ ਮੇਰੇ ਤੋਂ ਲੈ ਕੇ ਜਾਂਦਾ ਸੀ, ਮੇਰਾ ਬਹੁਤ ਵਧੀਆ ਦੋਸਤ ਸੀ ਸਰ।
ਠੀਕ ਹੈ,
ਮੇਰੇ ਐਕਸੀਡੈਂਟ ਤੋਂ ਬਾਅਦ ਮੈਂ ਕੰਮ ਛੱਡਤਾ, ਤਾਂ ਮੇਰੇ ਤੋਂ ਮੰਗਦਾ ਸੀ, ਫਿਰ ਮੈਂ ਕਿਹਾ ਮੇਰੇ ਕੋਲ ਹਜੇ ਕਾਰਾਂ ਹੈ ਨਹੀਂ, ਮੈਂ
ਠੀਕ ਹੈ।
ਟਰਾਈਪੋਡ, Tripod
ਮਨਾ ਕਰਨ ਲੱਗ ਪਿਆ।
ਹਾਂ,
End of the day sir, ਇਹਨੇ ਮੇਰੇ ਤੋਂ 4 ਦਿਨ ਪਹਿਲਾਂ, ਮੇਰੇ ਕੋਲ ਉਹ ਵੀ ਫੋਟੋਜ਼ ਪਈਆਂ, ਮੇਰੇ ਤੋਂ ਲਾਈਕ ਉਹ ਕਾਫੀ ਐਕਸਪੈਂਸਿਵ ਬੈਗ ਹੈ, ਮੈਂ ਦੁਬਈ ਤੋਂ ਲਿਆ ਸੀ, ਉਹ ਵੀ ਲੈ ਕੇ ਗਿਆ ਕਿ ਮੈਂ ਫੁਕਰੀ ਮਾਰਨੀ ਜਿੰਨਾ ਇਹਦਾ ਰਿਸ਼ਤਾ ਹੋਇਆ।
ਇੱਥੇ ਫੜਾ ਦੇ, ਮੈਂ ਫੜ ਲੈਣਾ ਇੱਥੇ।
ਲਵਿਸ਼ ਉਹੀ ਹੈ ਅਭਿਸ਼ੇਕ ਜਿਹੜਾ ਕ੍ਰਿਕਟਰ ਹੈ, ਉਹਦੀ ਰੀਅਲ ਸਿਸਟਰ ਦਾ ਜੀ ਉਹਦਾ ਹਸਬੈਂਡ ਹੈ, ਮਤਲਬ ਕਿ ਫਿਓਂਸੇ।
ਹਾਂਜੀ। ਹਾਂਜੀ, ਫਿਓਂਸੇ
ਠੀਕ ਹੈ, ਅੱਛਾ,
ਨਹੀਂ ਲੱਗਾ।
ਹਾਂਜੀ। ਤਾਂ ਮੇਰੇ ਕੋਲੋਂ ਇੱਥੋਂ ਬੈਗ ਲੈ ਕੇ ਲੁਧਿਆਣਾ ਉੱਥੇ ਗਿਆ ਅੰਮ੍ਰਿਤਸਰ। ਤਾਂ ਹੁਣ ਮੈਨੂੰ ਪਤਾ ਲੱਗਾ ਉਹ ਵੀ ਮੀਡੀਆ ਥਰੂ ਕਿ ਇਹਦਾ ਰਿਸ਼ਤਾ ਹੋਇਆ, ਕਿਉਂਕਿ ਹੁਣ ਮੇਰੀ ਗੱਲ ਨਹੀਂ ਹੁੰਦੀ।
ਠੀਕ ਹੈ।
ਹਾਂਜੀ, ਫੋਟੋ ਤੋਂ ਵੀ ਪਤਾ ਲੱਗਾ ਸੀ ਸਰ ਮੈਨੂੰ ਬਾਅਦ ਚੋਂ।
ਮਤਲਬ ਕਿ ਤੁਹਾਨੂੰ ਲੱਗਦਾ ਕਿ ਤੁਸੀਂ ਲਗਜ਼ੋਟਿਕ ਜੋ ਲਾਈਫ ਚਾਹੁੰਦਾ ਸੀ, ਤੁਸੀਂ ਉਹ ਮਨਾ ਕੀਤਾ ਜੋ ਵੀ ਕਰ ਰਿਹਾ, ਉਹਦੇ ਕਰਕੇ conflict ਹੈ ਸਾਰਾ?
That's it sir. Sir, 100% sir, ਜੇ ਕੋਈ ਹੋਰ ਗੱਲ ਹੁੰਦੀ ਹੁਣ ਤੱਕ ਦਰਖਾਸਤ ਕੁਛ ਤਾਂ ਦੱਸਦਾ ਪੁਲਿਸ ਨੂੰ।
ਅੱਛਾ, ਪਹਿਲਾਂ ਜਦੋਂ ਲਵਿਸ਼ ਤੁਹਾਡੇ ਕੋਲ ਗੱਡੀਆਂ ਲੈ ਕੇ ਜਾਂਦਾ ਸੀ, ਕੋਈ ਰੈਂਟ ਦਿੰਦਾ ਸੀਗਾ ਜਾਂ ਉਹਦੇ ਭਾਈਚਾਰੇ ਦੇ ਐਜ਼ ਏ ਫਰੈਂਡ ਲੈ ਜਾਂਦਾ ਸੀ?
ਨੋ ਸਰ, ਐਜ਼ ਏ ਦੋਸਤ ਸਰ। ਹਾਂਜੀ, ਯਾ ਸਾਡਾ
ਤੇ ਹੁਣ ਤੁਸੀਂ ਉਹਨੂੰ ਮਨਾ ਕਿੰਨੀ ਦੇਰ ਤੋਂ ਕਰਦੇ ਆ ਰਹੇ ਸੀ ਕਿ ਮੇਰੇ ਕੋਲ ਗੱਡੀਆਂ ਨਹੀਂ ਹੈਗੀਆਂ, ਮੈਂ ਕੰਮ ਨਹੀਂ ਕਰਦਾ?
4-5 ਮਹੀਨੇ ਹੋ ਗਏ ਸਰ।
ਤੇ ਉਹਦਾ ਕਨਫਲਿਕਟ ਰੱਖ ਰਿਹਾ ਸੀਗਾ, ਕਪਲ ਦਾ ਕਾਰਨ ਇਹੀ ਹੈ?
ਤੇ ਉਹ ਗੁੱਸਾ ਕਰਦਾ ਕਿ ਤੂੰ ਮੈਨੂੰ ਮਨਾ ਕਰਦਾ, ਹੋਰਾਂ ਨੂੰ ਦੇਈ ਜਾਂਦਾ, ਮੇਰੀ ਬੇਇੱਜ਼ਤੀ ਕਰਦਾ, ਘਾਟਾ ਕਰਦਾ, ਇਹ ਉਹ ਜੋ ਵੀ।
ਮਤਲਬ ਕਿ ਤੁਹਾਡੇ ਮੁਤਾਬਿਕ ਇਹ ਰੀਜ਼ਨ ਇਹੀ ਹੋ ਸਕਦਾ?
ਇਹੀ ਰੀਜ਼ਨ ਸਰ। ਮੈਂ ਤਾਂ ਉਦਣ ਦਾ ਹੀ ਹਜੇ ਵੀ ਬੈਠਾ ਪ੍ਰੈਸ ਕਹਿ ਰਿਹਾ, ਮੈਨੂੰ 0.1% ਵੀ ਮੇਰੀ ਗਲਤੀ ਤਾਂ ਦੱਸ ਦੇਵੇ ਕੀ ਕੀਤੀ ਮੈਂ। ਸਰ, ਜਿੱਦਾਂ ਮੈਨੂੰ ਮਾਰਿਆ, ਮੇਰੇ ਇੰਜਰੀਜ਼ ਨੇ ਹੈਡ 'ਚ, I have 171 stitches on my head, ਮੇਰੇ ਤਿੰਨ ਕਲੌਟ ਨੇ, ਰੱਬ ਨਾ ਕਰੇ ਮੈਂ ਮਰ ਜਾਂਦਾ। ਮੇਰੇ ਮੰਮਾ।
ਅੱਛਾ, ਇੱਕ ਚੀਜ਼ ਹੋਰ ਕਲੀਅਰ ਕਰੋ ਕਿ ਲਗਭਗ ਕੋਈ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ, ਪਹਿਲਾਂ ਜਿਹੜੀ ਗੱਲ ਸੁਣੋ ਨਾ, ਜਿਹੜੀ ਪਹਿਲਾਂ ਲੜਾਈ ਸਾਊਥ ਸਿਟੀ ਹੋਈ, Then ਉਸ ਤੋਂ ਬਾਅਦ ਇੱਥੇ ਫਗਵਾੜੇ ਵਿੱਚ ਜਿੱਦਾਂ ਤੁਸੀਂ ਦੱਸਿਆ, ਕੱਲ ਹੀ ਤੁਹਾਡੀ ਵੀਡੀਓ ਜਿਹੜੀ ਵਾਇਰਲ ਹੋਈ ਹੈ, ਇਹਦੇ ਦਰਮਿਆਨ ਤੁਹਾਡੀ ਦੁਬਾਰਾ ਲਵਿਸ਼ ਨਾਲ ਗੱਲ ਕਿਸੇ ਚੀਜ਼ ਨੂੰ ਲੈ ਕੇ ਰਾਜੀਨਾਮਾ ਜਾਂ ਕਿਸੇ ਚੀਜ਼ ਨੂੰ ਲੈ ਕੇ ਤੁਸੀਂ ਕੰਟੈਕਟ ਕੀਤਾ ਹੋ?
ਡੇਢ ਮਹੀਨਾ ਸਰ। ਹਾਂਜੀ। ਹਾਂਜੀ। ਨੋ ਸਰ, ਨੋ। ਮੈਨੂੰ ਇਹ ਸਰ ਸਟੋਰੀਆਂ ਪਾਉਂਦੇ ਸੀ, ਉਹ ਵੀ ਮੇਰੇ ਕੋਲ ਪਈਆਂ, ਲੋਕਾਂ ਨੇ ਭੇਜੀਆਂ ਕਿ ਦੇਖਿਆ ਸਾਡਾ ਕੋਈ ਕੁਛ ਨਹੀਂ ਪੜ ਸਕਦਾ, ਸਾਰੀ ਪੁਲਿਸ ਸਾਡੀ ਆ, ਆਮ ਆਦਮੀ ਪਾਰਟੀ 'ਚ ਐਮਐਲਏ ਸਾਡੇ ਆ। ਉਹ ਵੀ ਸਕਰੀਨਸ਼ਾਟ ਸਰ ਮੇਰੇ ਕੋਲ ਪਏ ਨੇ, ਜੇ ਕਹਿੰਦੇ ਤਾਂ ਮੈਂ ਦਿਖਾ ਸਕਦਾ sir.
ਠੀਕ ਠੀਕ।
Sir, end of the day ਮੈਨੂੰ ਇਹਨੇ ਜੀ ਕਿਤੇ ਜਾਣ ਜੋਗੇ ਨਹੀਂ ਛੱਡਿਆ ਸਰ। ਮੇਰਾ end of the day sir, ਕਈ ਪੁਲਿਸ ਵਾਲਿਆਂ ਨੇ ਮੈਨੂੰ ਹੌਸਲਾ ਦਿੱਤਾ, ਸੋ that's why ਮੈਂ ਇੱਥੇ ਬੈਠਾ। ਮੈਨੂੰ ਸਰ ਮਿੱਟੀ ਕਰਤੇ ਨੇ ਸਾਰੀ ਉਮਰ ਲਈ ਕਿ ਮੇਰਾ ਸਟੀਰੋਇਡ ਚੱਲਦਾ ਆ ਤਾਂ ਮੇਰੇ ਤੋਂ ਤਾਂ ਕੁੱਟ ਹੋ ਗਿਆ। ਮੈਂ ਕਿਹਾ ਬੰਦੇ ਤਾਂ ਉੱਥੇ ਪੰਜ ਬੈਠੇ ਸੀ, ਤੈਨੂੰ ਮੈਂ ਹੀ ਮਰੀਜ਼ ਦਿਖਿਆ ਕੁੱਟਣ ਨੂੰ, ਨਾਲੇ ਤੂੰ ਮੇਰਾ ਪੁਰਾਣਾ ਦੋਸਤ ਆ। ਮੈਡਮ, ਮੈਂ ਉੱਥੇ 2 ਮਹੀਨੇ ਦਾ ਇਹੀ ਆਨਸਰ ਮੰਗ ਰਿਹਾ ਕਿ ਮੈਨੂੰ ਮਾਰਿਆ ਕਿਉਂ, ਮੈਂ ਹੋਰ ਤਾਂ ਕੁਝ ਮੰਗ ਨਹੀਂ ਰਿਹਾ ਜੀ। ਜੋ ਦੁਨੀਆਦਾਰੀ 'ਚ ਮੇਰੀ ਵੀਡੀਓ ਪਾਤੀ, ਮੈਂ ਘਰੋਂ ਨਿਕਲਣੋਂ ਰਿਹਾ ਜੀ। ਮੇਰੇ ਮੋਮ ਨੇ ਜਦੋਂ ਦੇਖੀ ਉਹਨਾਂ ਨੇ ਤਾਂ ਇੱਕ ਸਭ ਪਹਿਲੇ ਮੈਡਮ ਮੈਂ ਡੈਥ ਚੋਂ ਨਿਕਲਿਆ ਜੀ, ਮੈਨੂੰ ਪਤਾ ਮੈਂ ਕਿੱਦਾਂ ਉੱਠਿਆ। 6 ਮਹੀਨੇ ਸਾਲ ਮੈਨੂੰ ਲੱਗ ਗਏ ਸੀ ਆਪਣੀ ਬਾਡੀ ਤੇ ਕੰਟਰੋਲ ਕਰਨ ਨੂੰ, ਹਨਾ। ਇਹਦੇ ਪਾਪਾ, ਮੈਨੂੰ ਨਾਮ ਨਹੀਂ ਪਤਾ ਭਾਜੀ ਮੇਰਾ, ਇਹਦਾ ਬ੍ਰਦਰ ਹੈ, ਤਾਏ ਦਾ ਮੁੰਡਾ ਸੈਮੀ, ਉਹ ਆਮ ਆਦਮੀ ਪਾਰਟੀ 'ਚ ਆ।
ਉਹਦਾ ਨਾਮ ਕੀ ਹੈ? ਹਾਂ,
ਉਹਨੇ ਮੈਨੂੰ ਕਿਹਾ, ਕਹਿੰਦੇ ਪਾਪਾ ਨਾਲ ਗੱਲ ਕਰੀ। ਉਹਦੇ ਪਾਪਾ ਕਹਿੰਦੇ ਕਿ ਸੱਤੀ ਜੇ ਇੱਦਾਂ ਦੀ ਕੋਈ ਗੱਲ ਸੀ ਤੂੰ ਮੈਨੂੰ ਦੱਸਦਾ। ਮੈਂ ਕਿਹਾ ਅੰਕਲ ਜੀ, ਪੁਲਿਸ ਦੇ ਤੁਹਾਨੂੰ ਸੱਦਿਆ, ਤੁਸੀਂ ਕਿਹੜਾ ਮੈਨੂੰ ਇੱਕ ਬੰਦੇ ਨੇ ਵੀ ਨਹੀਂ ਸਰ ਕਾਲ ਕੀਤੀ। ਸਰ ਮੈਨੂੰ ਕੁੱਟਿਆ, ਮੈਨੂੰ ਨੰਗਾ ਕੀਤਾ ਗਿਆ ਸਰ। ਮੇਰੇ 2 ਮਿੰਟ ਮੇਰੀ ਜਗ੍ਹਾ ਤੇ ਆ ਕੇ ਦੇਖੋ ਮੇਰੇ ਤੇ ਕੀ ਬੀਤਦੀ ਹੋਊਗੀ। ਕਿਸੇ ਨੇ ਮੇਰਾ ਹਾਲ ਨਹੀਂ ਪੁੱਛਿਆ, ਵਿਦ ਇਨ ਫੈਮਿਲੀ ਮੇਰਾ ਕਿਸੇ ਨੇ ਹਾਲ ਨਹੀਂ ਪੁੱਛਿਆ ਸਰ।
ਤੁਸੀਂ ਇਹਨਾਂ ਦੇ ਪਰਿਵਾਰ ਨੂੰ ਵੀ ਜਾਂਦੇ ਸੀ ਮਿਲਣ ਲਵਿਸ਼ ਦੇ?
ਹਾਂਜੀ ਸਰ, ਮੈਂ ਘਰੇ ਵੀ ਗਿਆ ਬਹੁਤ ਵਾਰੀ, ਇਹ ਮੇਰੇ ਘਰ ਵੀ ਆਇਆ ਸਰ।
ਲਵਿਸ਼ ਮਤਲਬ ਕਿ ਪਰਿਵਾਰਕ ਆਉਣ ਜਾਣ ਸੀਗੀ ਤੁਹਾਡੀ?
ਹਾਂਜੀ, ਬਹੁਤ ਵਧੀਆ ਦੋਸਤ ਸੀ ਸਰ ਮੇਰਾ, ਬਹੁਤ ਵਧੀਆ। ਮੈਂ ਅੱਜ ਵੀ ਕਹਿ ਰਿਹਾ ਸਰ, ਮੈਨੂੰ ਗੱਲ ਵੀ ਨਹੀਂ ਪਤਾ ਮੇਰੇ ਨਾਲ ਲੜਿਆ ਕਿਉਂ। ਹਾਂਜੀ,
ਨਹੀਂ, ਗੱਲ ਉਹਦੇ ਫਾਦਰ।
ਮੇਰਾ ਸੋਹਣਾ ਪਿਆਰ ਆ ਹਰੇਕ ਨਾਲ। ਮੈਂ ਤਾਂ ਚਾਹੁੰਦਾ ਉਹ ਬੋਲੇ ਆ ਕੇ ਕੀ ਸਰ ਤੁਸੀਂ
ਇੱਕ ਜਿਹੜੀ ਆ ਤੁਹਾਡੀ ਗੁਰਾਇਆਂ ਵਾਲੀ FIR ਹੈ, ਇਹਦੇ ਚ ਲਵਿਸ਼ ਦਾ ਨਾਂ ਹੈ ਨਹੀਂ।
ਨਹੀਂ, ਇਹ ਜਿਹੜੇ ਮੁੰਡੇ ਮੈਨੂੰ ਕੁੱਟ ਕੇ ਗਏ ਸੀ ਉਹ ਸੀਗੇ।
ਸਾਬਤ ਕਰਨਾ ਪੈਂਦਾ ਹੈ ਨਾ ਵੀ ਉਹਨੇ ਭੇਜੇ ਆ।
ਹਾਂ।
ਉਹ ਲਿੰਕ ਦੇਖਣਗੇ, ਫੋਨ ਸਾਰੇ ਨੰਬਰ ਚੈੱਕ ਹੋਣਗੇ। Thank you ਭਾਜੀ।
Thank you so much for.